ਇਹ ਆਪਣਾ ਟੈਡੀ ਵੀਰ ਸਫਾਈਆਂ ਦਾ ਲੱਗਾ ਆ, ਸਕ੍ਰੈਪਰ ਦੇ ਨਾਲ ਕਰੀ ਜਾਂਦਾ। ਨਿਊਜ਼ੀਲੈਂਡਰ ਵੀਰ ਆ ਆਪਣਾ, ਐ ਸਫਾਈ ਕਰੀ ਜਾਂਦਾ ਹਰੀ। ਨਹੀਂ ਟੈਡੀ, ਇਹ ਪਾਉਣੀ ਸੀ ਆਪਾਂ ਅੱਜ ਕੰਕਰੀਟ। ਕੰਕਰੀਟ ਮੀਂਹ ਆਉਣ ਦੇ ਪੂਰੇ ਪੂਰੇ ਅਸਾਰ ਆ, ਕਹਿੰਦੇ ਵੀ ਗਿਆਰਾਂ ਵਜੇ ਦਾ ਮੀਂਹ ਆ ਜਾਣਾ, ਤੇ ਉਹ ਕੀਤੀ ਹੋਈ ਆਪਾਂ ਅੱਜ cancel. ਤੇ ਇਸ ਕਰਕੇ ਸਟ੍ਰਿਪ ਕਰ ਰਹੇ ਆ ਸਾਰੇ ਪਾਸੇ। ਇਦਾਂ ਸਟ੍ਰਿਪ ਕਰਕੇ ਇਦਾਂ ਦੇੜ ਕੇ ਟਿੰਬਰਾਂ ਨੂੰ ਤੇ ਇੱਥੇ ਸਟੈਕ ਕਰ ਦੇਣੀ ਆ ਇੱਕ ਜਗ੍ਹਾ ਤੇ। ਮੀਂਹ ਜਿਹੜਾ ਵਾ ਸਟਾਰਟ ਹੋ ਗਿਆ ਵਾ, ਬੂੰਦਾ ਬਾਂਦੀ ਗਈ ਹੋ ਸਟਾਰਟ। ਸਹੀ ਫੈਸਲਾ ਲਿਆ ਜਿਹੜਾ ਅਸੀਂ ਕੰਕਰੀਟ cancel ਕੀਤੀ ਆ, ਪਾਈ ਨਹੀਂ ਆ, ਨਹੀਂ ਤੇ ਇੱਥੇ ਦਿਹਾੜੀ ਲੰਘ ਜਾਣੀ ਸ਼ਾਮਾਂ ਤੱਕ। ਇਹ ਸਾਡੀ ਜੌਬ ਆ। ਕਾਲੀ ਘਟਾ ਕਿੱਦਾਂ ਚੜ੍ਹ ਆਈ ਆ, ਹੈਵੀ ਰੇਨ ਆਊਗੀ ਹੁਣ ਤੇ। ਵੈਸੇ ਬੱਦਲ ਕਿੱਦਾਂ ਬਣ ਗਿਆ। ਉਧਰ ਯਾਰ ਪੰਜਾਬੀ ਗੁਰਦਾਸ ਮਾਨ ਹੁਣੇ ਵੀ ਆ ਰਹੇ ਨੇ, ਆ ਰਹੇ ਨੇ ਸਤਾਰਾਂ ਅਗਸਤ ਨੂੰ ਅਰੀਨਾ ਦੇ ਵਿੱਚ। ਯਾਰ ਪੰਜਾਬੀ ਹੈ ਤੇਰਾ, ਯਾਰ ਪੰਜਾਬੀ ਹੈ। ਲਓ ਵੀ ਮਿੱਤਰੋ, ਮੀਂਹ ਹੋ ਗਿਆ ਜ਼ਿਆਦਾ ਤੇਜ਼ ਤੇ ਠੇਕੇਦਾਰ ਸਾਹਿਬ ਵੀ ਆ ਗਏ ਆਪਣੇ, ਤੇ ਵੱਜੇ ਆ ਜੀ ਆਪਣੇ ਸਵਾ ਨੌ ਹੋਏ ਆ। ਚਲੋ ਠੇਕੇਦਾਰ ਸਾਹਿਬ ਕਹਿੰਦੇ ਵੀ ਯਾਰਡ ਆ ਜਾਓ, ਇੱਥੇ ਹੋ ਗਿਆ ਮੀਂਹ ਸਟਾਰਟ। ਤੇ ਹੁਣ ਆਪਾਂ ਚੱਲਦੇ ਆਂ ਯਾਰਡ ਤੇ ਜਾ ਕੇ ਦੇਖਦੇ ਆਂ ਵੀ ਉੱਥੇ ਕੀ ਬਣਦਾ, ਕੀ ਕਰਨਾ ਵਾ। ਲਓ ਜੀ, ਆਪਾਂ ਆ ਗਏ ਆਂ ਯਾਰਡ, ਤੇ ਯਾਰਡ ਝਾਣ ਕੇ ਹੁਣ ਸਾਫ ਸਫਾਈ ਕਰ ਲਾਂਗੇ, ਵਾਧੂ ਜਿਹੜਾ ਸਮਾਨ ਟਰੱਕ ਚੋਂ ਕੱਢ ਲਾਂਗੇ। ਇਹ ਆਪਣੇ ਚੋਪਰ ਆ ਦੋ, ਸਵੇਰੇ ਆਪਾਂ ਕੰਕਰੀਟ ਪਾਉਣੀ ਆ ਥੋੜੀ, ਤੇ ਇੱਕ ਚੋਪਰ ਦੇਣਾ ਆਪਾਂ ਲਾ। ਤੇ
Yeah, yeah, to motivate you. Yeah.
ਲਓ ਜੀ, ਹੋ ਗਈ ਆਪਾਂ ਨੂੰ ਛੁੱਟੀ, ਤੇ ਠੇਕੇਦਾਰ ਸਕਦਾ ਵੀ ਚੱਲ ਜਾਓ ਘਰਾਂ ਨੂੰ, ਜਾ ਕੇ ਨਹਾ ਧੋ ਕੇ ਕਰੋ ਰੈਸਟ, ਤੇ ਸਵੇਰੇ ਪੰਜ ਵਜੇ ਨਾਲ ਪਹੁੰਚ ਜਿਓ। ਇਹ ਤੋਂ ਪਹਿਲਾਂ ਆਪਾਂ ਘਰ ਜਾਣ ਤੋਂ ਪਹਿਲਾਂ ਜਾਣਾ ਆਪਾਂ ਬਨਿੰਗ। ਬਨਿੰਗ ਦੇ ਵਿੱਚੋਂ ਲੈਣੇ ਸੀ ਆਪਾਂ ਗਲਵਸ, ਤੇ ਗਲਵ ਕਈ ਤਰ੍ਹਾਂ ਦੇ ਆ, ਪਰ ਆਪਾਂ ਲੈਣੇ ਆ ਆਹ ਵਾਲੇ, ਤੇ ਲੈਣੇ ਵੀ ਲਾਰਜ ਪੇਅਰ ਆ, ਮੀਡੀਅਮ ਤੇ ਆਹ ਕਿਹੜੇ ਹੋਏ, ਆਹ ਲਾਰਜ ਆ। ਲਓ ਵੀ ਮੀਂਹ ਜਿਹੜਾ ਨਾ ਬਹੁਤ ਹੀ ਤੇਜ਼ ਆਇਆ ਤੇ ਆਪਾਂ ਆਪਣੇ ਪਿੰਡ ਪਹੁੰਚ ਗਏ ਆ, ਤੇ ਮਿਲਦੇ ਆ ਸਵੇਰੇ ਤੁਹਾਨੂੰ ਪੰਜ ਵਜੇ ਨਾਲ ਤੇ ਦਿਖਾਵਾਂਗੇ ਕੰਕਰੀਟ ਪੈਂਦੀ।